ਚਮਾਰੀ। ਮੈਂ ਇਹਨੂੰ ਐਜ਼ ਅ ਕੰਪਲੀਮੈਂਟ ਲਵਾਂਗੀ ਕਿਉਂਕਿ ਹੈਗੀ ਤਾਂ ਮੈਂ ਜੱਟਾਂ ਦੀ ਕੁੜੀ ਹਾਂ, ਬਟ ਅਗਰ ਤੁਸੀਂ ਮੈਨੂੰ ਚਮਾਰੀ ਕਹਿੰਦੇ ਹੋ, ਮੈਂ ਇਹਨੂੰ ਕੰਪਲੀਮੈਂਟ ਲਵਾਂਗੀ ਕਿਉਂਕਿ ਚਮਾਰਾਂ ਦੀਆਂ ਕੁੜੀਆਂ ਬਹੁਤ ਸੋਹਣੀਆਂ ਹੁੰਦੀਆਂ। ਜੱਟਾਂ ਦੀਆਂ ਬਹੁਤ ਸੋਹਣੀਆਂ ਹੁੰਦੀਆਂ, ਪਰ ਚਮਾਰਾਂ ਦੀਆਂ ਬਹੁਤ ਸੋਹਣੀਆਂ ਹੁੰਦੀਆਂ ਕੁੜੀਆਂ। ਤੇ ਦੂਜੀ ਗੱਲ, ਥੋੜਾ ਜਿਹਾ ਆਪਣੇ ਆਪ ਨੂੰ ਨਾ ਐਜੂਕੇਟ ਕਰੋ ਕਿ ਤੁਸੀਂ ਹਲੇ ਵੀ ਕਾਸਟਾਂ ਪਿੱਛੇ ਪਏ ਹੋ। ਆਪਾਂ ਸਾਰੇ ਹੀ ਸਿੱਖ ਹਾਂ, it doesn't matter ਕੋਈ ਚਮਾਰ ਕੋਈ ਨਾਈ ਕੀ ਆ। ਨਾਲੇ ਅਗਰ ਤੁਹਾਨੂੰ ਆਪਣੀ ਥੋੜੀ ਰਿਲੀਜਨ ਦੀ, ਸਿੱਖ ਰਿਲੀਜਨ ਦੀ ਥੋੜੀ ਹਿਸਟਰੀ ਪਤਾ ਹੋਇਆ, ਪੰਜ ਪਿਆਰੇ ਜਿਹੜੇ ਸੀਗੇ ਨਾ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਣਾਏ ਸੀਗੇ, ਉਹ ਪੰਜ ਪਿਆਰਿਆਂ ਦੀ ਕੋਈ ਚਮਾਰ ਹੀ, ਕੋਈ ਨਾਈ ਹੀ, ਸਾਰੇ ਅਲੱਗ-ਅਲੱਗ ਕਾਸਟ ਤੋਂ ਹੀ ਹੈ, ਠੀਕ ਆ? ਤੇ ਮੈਂ ਤਾਂ ਪੜ੍ਹ ਲਿਖ ਕੇ ਟੀਚਰ ਲੱਗ ਗਈ ਹਾਂ, ਤੁਸੀਂ ਪੜ੍ਹ ਲਿਖ ਲਓ, ਥੋੜੀ ਜਿਹੀ ਆਪਣੀ ਹਿਸਟਰੀ ਜਾਣੋ। ਹਲੇ ਵੀ ਕਾਸਟਾਂ ਪਿੱਛੇ ਪਏ ਹੋ। ਇਹ ਮੈਨੂੰ ਬਿਲਕੁਲ ਨੈਗੇਟਿਵ ਨਹੀਂ ਲੱਗਾ ਕਮੈਂਟ। ਨੈਗੇਟਿਵ ਮੈਨੂੰ ਕੀ ਚੀਜ਼ ਲੱਗੀ ਹੈ ਕਿ ਤੁਹਾਨੂੰ ਆਪਣੀ ਹਿਸਟਰੀ ਨਹੀਂ ਪਤਾ, ਤੁਸੀਂ ਹਲੇ ਵੀ ਕਾਸਟਾਂ ਪਿੱਛੇ ਹੀ ਜਾਣਦੇ ਹੋ। ਹੈਗੀ ਮੈਂ ਜੱਟਾਂ ਦੀ ਕੁੜੀ ਹਾਂ, ਪਰ ਅਗਰ ਤੁਸੀਂ ਮੈਨੂੰ ਚਮਾਰੀ ਕਹਿੰਦੇ ਹੋ ਤੇ ਮੈਂ ਐਕਸੈਪਟਡ, ਕਿਉਂਕਿ ਮੈਂ ਕਾਸਟ ਸਿਸਟਮ 'ਚ ਬਲੀਵ ਨਹੀਂ ਰੱਖਦੀ। ਮੈਂ ਬਸ ਇੱਕ ਚੀਜ਼ 'ਚ ਬਲੀਵ ਕਰਦੀ ਕਿ ਮੈਂ ਸਿੱਖ ਹਾਂ। ਇਹ ਕਮੈਂਟ ਨੂੰ ਮੈਂ ਵੈਸੇ ਐਡਰੈਸ ਨਹੀਂ ਕਰਨਾ ਕਿਉਂਕਿ ਮੈਨੂੰ ਕਾਫੀ ਵੀਡੀਓਜ਼ ਤੇ ਕਮੈਂਟ ਆਉਂਦਾ ਆ, ਪਰ ਮੈਂ ਕਿਹਾ ਥੋੜਾ ਐਜੂਕੇਟ ਕਰਨਾ ਚਾਹੀਦਾ ਲੋਕਾਂ ਨੂੰ, ਹਨਾ, ਕਿਉਂਕਿ ਆਪਣੇ ਲੋਕ ਬਸ ਕਾਸਟਾਂ ਪਿੱਛੇ ਪਏ ਆ, ਰੀਅਲ ਪ੍ਰੋਬਲਮਸ ਵੱਲ ਨਹੀਂ ਧਿਆਨ ਦੇਣਾ। ਹਮ ਇਹਦੀ ਕਾਸਟ ਕੀ, ਉਹਦੇ ਵੱਲ ਧਿਆਨ ਦੇਣਾ। ਅਨਪੜ੍ਹੋ, ਪੜ੍ਹ ਲਓ ਥੋੜਾ ਜਿਹਾ। ਚਮਾਰੀ। ਮੈਂ ਇਹਨੂੰ ਐਜ਼ ਅ ਕੰਪਲੀਮੈਂਟ ਲਵਾਂਗੀ ਕਿਉਂਕਿ ਹੈਗੀ ਤਾਂ ਮੈਂ ਜੱਟਾਂ ਦੀ ਕੁੜੀ ਹਾਂ, ਬਟ ਅਗਰ ਤੁਸੀਂ ਮੈਨੂੰ ਚਮਾਰੀ ਕਹਿੰਦੇ ਹੋ, ਮੈਂ ਇਹਨੂੰ ਕੰਪਲੀਮੈਂਟ ਲਵਾਂਗੀ ਕਿਉਂਕਿ ਚਮਾਰਾਂ ਦੀਆਂ ਕੁੜੀਆਂ ਬਹੁਤ ਸੋਹਣੀਆਂ ਹੁੰਦੀਆਂ। ਜੱਟਾਂ ਦੀਆਂ ਬਹੁਤ ਸੋਹਣੀਆਂ ਹੁੰਦੀਆਂ, ਪਰ ਚਮਾਰਾਂ ਦੀਆਂ ਬਹੁਤ ਸੋਹਣੀਆਂ ਹੁੰਦੀਆਂ ਕੁੜੀਆਂ। ਤੇ ਦੂਜੀ ਗੱਲ, ਥੋੜਾ ਜਿਹਾ ਆਪਣੇ ਆਪ ਨੂੰ ਨਾ ਐਜੂਕੇਟ ਕਰੋ ਕਿ ਤੁਸੀਂ ਹਲੇ ਵੀ ਕਾਸਟਾਂ ਪਿੱਛੇ ਪਏ ਹੋ। ਆਪਾਂ ਸਾਰੇ ਹੀ ਸਿੱਖ ਹਾਂ, it doesn't matter ਕੋਈ ਚਮਾਰ ਕੋਈ ਨਾਈ ਕੀ ਆ। ਨਾਲੇ ਅਗਰ ਤੁਹਾਨੂੰ ਆਪਣੀ ਥੋੜੀ ਰਿਲੀਜਨ ਦੀ, ਸਿੱਖ ਰਿਲੀਜਨ ਦੀ ਥੋੜੀ ਹਿਸਟਰੀ ਪਤਾ ਹੋਇਆ, ਪੰਜ ਪਿਆਰੇ ਜਿਹੜੇ ਸੀਗੇ ਨਾ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਣਾਏ ਸੀਗੇ, ਉਹ ਪੰਜ ਪਿਆਰਿਆਂ ਦੀ ਕੋਈ ਚਮਾਰ ਹੀ, ਕੋਈ ਨਾਈ ਹੀ, ਸਾਰੇ ਅਲੱਗ-ਅਲੱਗ ਕਾਸਟ ਤੋਂ ਹੀ ਹੈ, ਠੀਕ ਆ? ਤੇ ਮੈਂ ਤਾਂ ਪੜ੍ਹ ਲਿਖ ਕੇ ਟੀਚਰ ਲੱਗ ਗਈ ਹਾਂ, ਤੁਸੀਂ ਪੜ੍ਹ ਲਿਖ ਲਓ, ਥੋੜੀ ਜਿਹੀ ਆਪਣੀ ਹਿਸਟਰੀ ਜਾਣੋ। ਹਲੇ ਵੀ ਕਾਸਟਾਂ ਪਿੱਛੇ ਪਏ ਹੋ। ਇਹ ਮੈਨੂੰ ਬਿਲਕੁਲ ਨੈਗੇਟਿਵ ਨਹੀਂ ਲੱਗਾ ਕਮੈਂਟ। ਨੈਗੇਟਿਵ ਮੈਨੂੰ ਕੀ ਚੀਜ਼ ਲੱਗੀ ਹੈ ਕਿ ਤੁਹਾਨੂੰ ਆਪਣੀ ਹਿਸਟਰੀ ਨਹੀਂ ਪਤਾ, ਤੁਸੀਂ ਹਲੇ ਵੀ ਕਾਸਟਾਂ ਪਿੱਛੇ ਹੀ ਜਾਣਦੇ ਹੋ। ਹੈਗੀ ਮੈਂ ਜੱਟਾਂ ਦੀ ਕੁੜੀ ਹਾਂ, ਪਰ ਅਗਰ ਤੁਸੀਂ ਮੈਨੂੰ ਚਮਾਰੀ ਕਹਿੰਦੇ ਹੋ ਤੇ ਮੈਂ ਐਕਸੈਪਟਡ, ਕਿਉਂਕਿ ਮੈਂ ਕਾਸਟ ਸਿਸਟਮ 'ਚ ਬਲੀਵ ਨਹੀਂ ਰੱਖਦੀ। ਮੈਂ ਬਸ ਇੱਕ ਚੀਜ਼ 'ਚ ਬਲੀਵ ਕਰਦੀ ਕਿ ਮੈਂ ਸਿੱਖ ਹਾਂ। ਇਹ ਕਮੈਂਟ ਨੂੰ ਮੈਂ ਵੈਸੇ ਐਡਰੈਸ ਨਹੀਂ ਕਰਨਾ ਕਿਉਂਕਿ ਮੈਨੂੰ ਕਾਫੀ ਵੀਡੀਓਜ਼ ਤੇ ਕਮੈਂਟ ਆਉਂਦਾ ਆ, ਪਰ ਮੈਂ ਕਿਹਾ ਥੋੜਾ ਐਜੂਕੇਟ ਕਰਨਾ ਚਾਹੀਦਾ ਲੋਕਾਂ ਨੂੰ, ਹਨਾ, ਕਿਉਂਕਿ ਆਪਣੇ ਲੋਕ ਬਸ ਕਾਸਟਾਂ ਪਿੱਛੇ ਪਏ ਆ, ਰੀਅਲ ਪ੍ਰੋਬਲਮਸ ਵੱਲ ਨਹੀਂ ਧਿਆਨ ਦੇਣਾ। ਹਮ ਇਹਦੀ ਕਾਸਟ ਕੀ, ਉਹਦੇ ਵੱਲ ਧਿਆਨ ਦੇਣਾ। ਅਨਪੜ੍ਹੋ, ਪੜ੍ਹ ਲਓ ਥੋੜਾ ਜਿਹਾ।
Subscribe to One India channel and never miss an update.